ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Lakha Dairy Farme ਤੇ ਬਹੁਤ ਬਹੁਤ ਤੁਹਾਡਾ welcome ਜੀ। ਲੱਖੇ ਵੀਰ ਹੁਣਾਂ ਕੋ ਅੱਜ ਚਾਰ ਪੰਜ ਪਸ਼ੂ ਵਿਕਾਊ ਵੀਰ ਜੀ, ਬਹੁਤ ਹੀ ਟੌਪ ਦੇ ਨਗੀਨੇ, ਇੱਕ ਬਹੁਤ ਹੀ ਸ਼ਾਨਦਾਰ ਵੈੜ ਤੇ ਤਿੰਨ ਮੱਝਾਂ ਤੇ ਇੱਕ ਤਾਜੀ ਸੂਈ ਮੱਝ, ਚਾਰ ਹੋ ਗਈਆਂ ਜੀ। ਤੇ ਕਰਦੇ ਆ ਲੱਖੇ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਜਾਣਕਾਰੀ, ਕੀ ਕੀ ਨਾ ਕਿ ਦੁੱਧ ਤੇ ਕੀ ਹਿਸਾਬ ਕਿਤਾਬ ਹੈ ਕੀ। ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਪਹਿਲਾਂ ਵੀਰ ਜੀ ਐਡਰੈਸ ਦੱਸੋ ਆਪਣਾ।
ਐਡਰੈਸ ਵੀਰ ਜੀ, ਨਾਮ ਮੇਰਾ ਲੱਖਾ, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਤੇ ਪਹਿਲਾਂ ਤੇ ਵੀਰਾਂ ਨੂੰ ਜਿਹੜੇ Lakha Dairy Farme ਵੇਂਹਦੇ ਆ, ਉਹਨਾਂ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ,
ਚੈਨਲ ਨੂੰ ਜਿੰਨਾ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ, ਸ਼ੇਅਰ ਕਰਦੇ, ਲਾਈਕ ਕਮੈਂਟ ਕਰਦੇ, ਉਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ।
ਠੀਕ ਹੈ ਠੀਕ ਹੈ ਵੀਰ ਜੀ।
ਅੱਜ ਵੀਰ ਜੀ ਚਾਰ ਝੋਟੀਆਂ ਚੰਗੀਆਂ ਵਿਖਾਵਾਂਗੇ, ਇੱਕ ਵਹਿੜ ਵਿਖਾਵਾਂਗੇ ਬਾਈ ਤੇਈ ਕਿਲੋ ਦੁੱਧ ਵਾਲੀ।
ਹਾਂਜੀ, ਬਾਈ ਤੇਈ ਕਿਲੋ ਵਾਲੀ।
ਹਾਂਜੀ,
ਦੱਸੋ ਵੀਰ ਜੀ ਪਹਿਲੀ ਮੈਂਹ ਦੀ ਡਿਟੇਲ।
ਇਹ ਵੀਰ ਜੀ ਤੀਜੇ ਸੂਏ ਮੈਂਹ ਸੂਈ ਆ ਤੇ ਪੰਦਰਾਂ ਲੀਟਰ ਦੁੱਧ ਦੋ ਟਾਈਮ ਚੋਇਆ ਆ।
ਹਾਂਜੀ, ਦੋ ਟਾਈਮ ਚੋ ਕੇ ਲੈਂਦੀ ਆ,
ਹੁਣ ਕੋਈ ਤੇਰਾਂ ਲੀਟਰ ਵਾਲਾ ਮੇਰਾ ਵੀਰ ਜਿਹੜਾ ਮਰਜ਼ੀ ਚੋਗੇ ਲੈ ਜੇ।
ਤੇਰਾਂ ਨਾਲ ਲੈ ਜੇ,
ਤੇਰਾਂ ਲੀਟਰ ਦੁੱਧ, ਮੈਂ ਇਸ ਦੁੱਧ ਪੰਦਰਾਂ ਕਿਲੋ ਚੋਇਆ ਆ, ਪਰ ਹੁਣ ਤੇਰਾਂ।
ਪੰਦਰਾਂ ਕਿਲੋ ਚੋਇਆ। ਤੇ ਪਰ ਮੈਂ ਵੀਰ ਜੀ ਆ ਆ ਵੇਖੋ ਮੱਝ, ਦੁੱਧ ਦਾ ਡਰਮ ਹੈ ਹਿਸਾਬ ਨਾਲ, ਤੇ ਵੱਡੇ ਪੱਲੇ ਦੀ ਵੀਰ ਜੀ ਮੱਝ ਆ।
ਹਾਂਜੀ, ਵਿਖਾ ਵੀਰ। ਮੈਂ ਹਰਿਆਣੇ ਜੋ ਵੀਰ ਮੈਂ ਆਈ ਪਿਛਲੇ ਸੂਏ ਤੇ ਬੰਦਿਆਂ ਨੂੰ ਬਾਹਰ ਚੱਲ ਜਾਣੇ, ਲੋੜ ਲੋੜ ਪੈ ਗਈ ਉਹਨਾਂ ਨੂੰ।
ਹਾਂਜੀ, ਤਾਂ ਇੱਧਰ ਇੱਧਰ ਥਣ ਚੱਡਾ ਵੀਰ ਜੀ ਚੈੱਕ ਕਰਿਓ ਮਹੀਂ ਦੀ ਕਿੰਨੇ।
ਮੈਂ ਖਾਓ
ਆਹ ਵੇਖੋ ਥਣ ਚੱਡਾ, ਆਹ ਵੇਖੋ ਵੀਰ ਜੀ ਸਿਰਾ ਲਾਇਆ ਤੇ ਬਹੁਤ ਹੀ ਵੱਡੀ ਮੈਂਹ ਵੀ ਤੋਰਦੇ ਲੰਮੀ ਜਰਾ। ਤੇ ਆਹ ਵੇਖੋ ਵੀਰ ਜੀ, ਬਹੁਤ ਹੀ ਫੁੱਲ ਸਾਈਜ਼ ਵੱਡੀ ਤੇ ਦੁੱਧ ਵਾਲੀ ਮਹੀਂ ਦਾ ਥਣ ਚੱਡਾ ਚੈੱਕ ਕਰੋ। ਤਾਂ ਆਹ ਵੇਖੋ ਵੱਡੀ ਮੈਂਹ ਹੈ ਨਾ ਵੀਰ ਜੀ,
ਕਾਲੀ ਸ਼ਾਹ ਵੀਰ, ਮੈਂ ਹਰਿਆਣੇ ਦੀ, ਮੈਂ ਇੱਧਰ ਦੀ ਨਹੀਂ ਹੈ।
ਇੱਧਰ ਦੀ ਨਹੀਂ ਵੀਰਾਂ ਦਾ, ਮੈਂ ਹਰਿਆਣੇ ਤੋਂ ਬੰਦਿਆਂ ਲੈਂਦੀ ਤੇ ਥਣ ਚੱਡਾ ਦਿਖਦਾ ਹੀ ਆ ਵੀ ਮੈਂ ਦੁੱਧ ਵਾਲੀ ਆ। ਤੇ ਇੱਧਰ ਛਾਈਆਂ ਛੂਈਆਂ ਕਰੋ ਚੈੱਕ ਵੀਰ। ਆਹ ਵੇਖੋ ਬਹੁਤ ਫੁੱਲ ਸਾਈਜ਼ ਵੱਡੀ ਹੈ ਨਾ ਵੀਰ ਜੀ।
ਪੂਰੀ ਵੱਡੀ ਝੋਟੀ ਹੈ ਵੀਰ,
ਠੀਕ ਹੈ ਵੀਰ ਜੀ, ਪੂਰੀ ਫੁੱਲ ਸਾਈਜ਼ ਵੱਡੀ ਵੀਰਾਂ ਦਾ ਤੇਰਾਂ ਨਹੀਂ।
ਖਾ ਵੀਰ ਮੈਂ।
ਠੀਕ ਹੈ ਵੀਰ, ਸਿਰ
ਬਾਕੀ ਵੀਰ ਜੀ ਚਵਾ ਮੈਨੂੰ ਲੱਗਾ ਗਾੜ ਮਈ ਦੀ ਦੋ ਕਿਲੋ ਗਾੜੀ ਹੋ ਗਈ।
ਦੋ ਕਿਲੋ ਗਾੜੀ ਹੋ, ਚੰਗੀ ਚਵਾਈ ਚੂਈ ਆ ਕਿ ਫਿਰ?
ਹਾਂਜੀ, ਪੂਰੀ ਵੀਰ ਚਵਾਈ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਤੇ ਪੂਰੀ ਨਸਲ ਮੈਂ ਦੇ ਉੱਤੇ ਕਾਲੀ ਸ਼ਾਹ ਮਈ, ਜੈਡ ਬਲੈਕ ਮੈਂ ਜੋ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ,
ਤੇ ਵੀਰ ਜੀ ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਦੇਣੀ ਹੈ ਮਈ, ਮੁੱਲ ਜੋ ਮਰਜ਼ੀ ਕਰੀਏ, ਹਾਂ ਤੇ ਨਾ ਮਈ ਇੱਕ ਲੱਖ ਤੇਰਾਂ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਵੀਰ ਜੀ, ਤੇਰਾਂ ਦੀ।
ਮੁੱਲ ਭਾਵੇਂ ਸਵਾ ਕਰੀਏ, ਪੰਦਰਾਂ ਕਰੀਏ, ਇੱਕ ਤੇਰਾਂ ਦੀ, ਪਰ ਮਈ ਵੀਰ ਇੱਧਰ ਇੱਧਰ ਵੇਖਾ, ਪੰਦਰਾਂ ਕਿਲੋ ਦੁੱਧ ਮੈਂ ਹਲੇ ਚੋਗੇ ਲਿਆ।
ਨਹੀਂ ਵੇਖ ਲਓ, ਠੀਕ ਹੈ ਵੀਰ।
ਵੇਖੋ ਵੀਰ ਲੇਵਾ ਇੱਥੋਂ ਲੈ ਗਏ ਤੇ ਕਿੱਥੋਂ ਤੱਕ ਲੇਵਾ ਲੱਗਾ ਮੈਂ ਖੁੱਲੇ ਦੁੱਧ ਵਾਲੀ ਮੈਂ।
ਹਾਂਜੀ, ਨਹੀਂ ਵੀਰ ਖੁੱਲੇ ਲੇਵੇ ਦੀ ਮਹੀਂ, ਦੁੱਧ ਵਾਲੀ ਵੀਰ ਮਹੀਂ ਆ। ਦੂਜੀ ਮਹੀਂ ਦੀ ਦੱਸੋ ਵੀਰ ਜੀ ਡਿਟੇਲ।
ਇਹ ਵੀਰ ਜੀ ਮਈ ਪਰਸੋਂ ਦੀ ਸੂਈ ਜੋ, ਕੱਟੀ ਮਗਰ ਜੋ ਤੇ ਬਿਲਕੁਲ ਕੱਚਾ ਨਾੜੂ ਨਾਲ ਦਿਖਾ ਦਿਓ।
ਹਾਂਜੀ,
ਤੇ ਮਈ ਥੱਲੇ ਗਿਆਰਾਂ ਬਾਰਾਂ ਲੀਟਰ ਬੌਲਾ ਹੀ ਆ ਮਈ ਥੱਲੇ।
ਕੱਚਾ ਨਾੜੂ, ਗਿਆਰਾਂ ਬਾਰਾਂ ਕਿਲੋ ਬੋਲਾ ਹੀ ਆ।
ਪਹਿਲੇ ਦੂਜੇ ਸੂਏ ਝੋਟੀ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਤੇ ਜੇ ਕੋਈ ਚੰਗੀ ਸੇਵਾ ਵਾਲਾ ਮੇਰਾ ਵੀਰ ਲੈ ਜਾਣਾ ਮਈ ਇਹ ਤੇ ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਆ ਇਹ।
ਹਾਂਜੀ, ਖੋਲੋ ਇਹ ਵੀ ਵੀਰ, ਪਰ ਬਹੁਤ ਹੀ ਸ਼ਾਨਦਾਰ ਵੀਰ ਜੀ ਨੀਲੀ ਦੀ ਮੈਂਹ ਆ।
ਹਾਂਜੀ,
ਤੇ ਇੱਧਰ ਵੇਖੋ ਵੀਰ ਜੀ ਮਹੀਂ ਦਾ ਥਣ ਚੱਡਾ ਚੈੱਕ ਕਰਿਓ।
ਵਿਖਾਓ ਪਿੱਛੋਂ ਵੇਖ ਵੀਰ ਮਈ।
ਨਹੀਂ ਠੀਕ ਹੈ ਵੀਰ ਜੀ,
ਹਾਂ, ਮਈ ਹੈ ਜਿਹਨੂੰ ਮੈਂ
ਮੈਂ ਅਸਲ ਮੈਂ ਜਿਹਨੂੰ ਦੁੱਧ ਵਾਲੀ ਮੈਂਹ ਵਾਂ।
ਇਹ ਭਰਦੀ ਪੀਪਾ ਦੁੱਧ ਦਾ ਮਈ।
ਆਹ ਵੇਖੋ ਜਦੋਂ ਤੁਰਦੀ ਆ ਨਾ ਮਹੀਂ, ਆਹ ਵੇਖੋ ਵੀਰ ਜੀ ਨੀਲੀ ਦੀ ਮੈਂਹ ਆ, ਪਰ ਮਹੀਂ ਦਾ ਪੁੱਠ ਪੂਰਾ ਚੈੱਕ ਕਰੋ। ਆਹ ਵੇਖੋ ਵੀਰ ਜੀ ਤੋਰਾ ਤੂਰਾ ਤੇ ਥੱਲਾ ਵੇਖੋ ਮੈਂਹ ਦਾ।
ਆ ਚੀਜ਼ ਅਸਲ ਚੀਜ਼ ਆ ਵੀਰ,
ਅਸਲ ਅਸਲ ਵੀਰ।
ਇਹ ਸਾਡੀ ਲੋਕਲ ਮਹੀਂ ਆ ਵੀਰ ਜੀ ਇੱਧਰ ਦੀ।
ਪਰ ਮੈਂ ਵੀਰ ਦੂਜੇ ਸੂਏ ਝੋਟੀ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ ਤੇ ਵਾਪਸ ਮਾਂ ਲੱਗਾ ਮੈਨੂੰ ਵੀ ਗੱਲਾਂ ਹੀ ਗਾ ਦੀਆਂ ਵਿਖਾ।
ਨਹੀਂ ਵੀਰ, ਮੈਂ ਕਿ ਸਿਰੇ ਦੀ ਮਹੀਂ ਆ। ਆਹ ਵੇਖੋ ਵੀਰ ਜੀ, ਚੱਡਾ ਚੁੱਡਾ ਚੈੱਕ ਕਰੋ ਤੇ ਥੱਬੇ ਦਾ ਲੇਵਾ ਲਈ ਫਿਰਦੀ।
ਥੱਬੇ ਦਾ ਲੇਵਾ ਲਈ ਫਿਰਦੀ ਨਹੀਂ ਥੱਬੇ ਦਾ।
ਨਹੀਂ ਵੀਰ, ਸਹੀ ਗੱਲ, ਅਸਲ ਚੀਜ਼ ਹੈ ਅਸਲ। ਆਹ ਵੇਖੋ ਵੀਰ ਜੀ ਥੱਬੇ ਦਾ,
ਜਿਹੜੇ ਮੇਰੇ ਵੀਰਾਂ ਦਾ ਡੇਅਰੀ ਫਾਰਮ ਦੁੱਧ ਦਾ ਕੰਮ ਹੈ ਨਾ, ਦੋਵੇਂ ਮਈਆਂ ਲੈ ਜੇ ਤੇ ਦੋਵੇਂ ਮਈਆਂ ਪਤਾ ਨਹੀਂ ਕਹਿੰਦੇ ਤੀਹ ਕਿਲੋ ਦੁੱਧ ਦੇਣਗੀਆਂ, ਤੀਹ ਕਿਲੋ।
ਆ ਦੋਵੇਂ ਲੈ ਜਾ, ਯਾਦ ਕਰੂ ਤੀਹ ਕਿਲੋ ਵਾਕਿਆ ਏ ਅਸਲ ਵੀਰ, ਅਸਲ ਅਸਲ ਚੀਜ਼ ਆ। ਤੇ ਆਹ ਵੇਖੋ ਵੀਰ ਜੀ, ਇਹ ਵੀ ਨਿੱਕੀਆਂ ਨਿੱਕੀਆਂ ਚੱਡੀਆਂ ਮਈਆਂ ਥੱਲੇ।
ਥੱਬੇ ਦਾ ਲੈ ਵੀਰ ਜੀ ਬਿਲਕੁਲ ਕੱਚਾ ਨਾੜੂ ਨਾਲ ਵਿਖਾ ਲਓ ਕੱਟੀ ਦੇ, ਤਾਜੀ ਸੂਈ ਮੈਂ ਤੇ ਵਿਖਾ ਵੀਰ ਲੇਵਾ।
ਆਹ ਨਾੜੂ ਦਿਖਣ ਡਿਆ ਆ ਕੱਟੀ ਠੀਕ ਨਹੀਂ, ਠੀਕ ਹੈ ਵੀਰ।
ਥੱਬਿਆਂ ਨੇ ਵੀਰ ਜੀ ਲੇਵੇ ਜਿਹੜੇ ਥੱਬੇ ਥੱਬੇ ਲੇਵੇ ਉਹਨਾਂ ਦੁੱਧ ਦੇਣਾ ਕਿ ਚੱਡੀਆਂ ਜੀਆਂ ਥੱਲੇ ਉਹਨਾਂ ਨੇ ਦੁੱਧ ਦੇਣਾ।
ਨਹੀਂ ਨਹੀਂ, ਇਹੋ ਜਿਹੀ ਮਈਆਂ ਦੁੱਧ ਦਿੰਦੀਆਂ ਨੇ
ਇਹੋ ਜਿਹੀਆਂ ਮਈਆਂ ਵੇਖੋ ਪੁੱਠੇ ਵੇਖੋ ਕਿਹੜੇ ਕਿਹੜੇ ਲੱਗੇ, ਇੱਕੋ ਬਰਾਬਰ ਮਈਆਂ ਆਉਂਦੇ ਨੇ।
ਦੋਵੇਂ, ਇੱਕੋ ਜਿਹੀਆਂ ਮਈਆਂ,
ਰੇਟ ਦੋਵਾਂ ਦਾ ਇੱਕੋ ਹੀ, ਇੱਕੋ ਰੇਟ ਯਾਦ ਕਰੂਗਾ।
ਇੱਕੋ ਰੇਟ ਤੇ ਇੱਕੋ ਜਿਹਾ ਦੁੱਧ, ਜਿਹੜਾ ਲੈ ਜੂ ਯਾਦ ਕਰੂਗਾ।
ਬਹੁਤਾ ਨਹੀਂ ਕਹਿੰਦਾ ਤੀਹ ਲੀਟਰ ਮਈਆਂ ਗਾਰੰਟੀ ਨਾਲ ਦੁੱਧ ਦੇਣਗੀਆਂ।
ਆਹ ਵੇਖ ਲਓ ਵੀਰ ਜੀ, ਵੀਰਾਂ ਦਾ ਤੀਹ ਲੀਟਰ ਦੁੱਧ ਦੇਣਗੀਆਂ। ਤਾਂ ਇੱਧਰ ਵੇਖ ਲਓ, ਜੋੜਾ ਹੀ ਜੋੜਾ ਹੀ ਤੱਕੜਿਆ। ਆਹ ਦੱਸੋ ਵੀਰ ਜੀ ਝੋਟੀ ਦੀ ਡਿਟੇਲ।
ਇਹ ਮੋਰਨੀ ਵਿੱਚ ਪਹਿਲਾ ਸੂਆ ਝੋਟੀ, ਮੂੰਹ ਤੇ ਛੇ ਦੰਦ ਤੇ ਦੁੱਧ ਦਸ ਕਿਲੋ ਇਸ ਵੇਲੇ ਤਿਆਰ ਹੈ।
ਛੇ ਦੰਦ ਮੋਰਨੀ ਦੀ, ਇਹਦਾ ਵੀ ਥਣ ਚੱਡਾ ਵੇਖੋ ਵੀਰ ਜੀ, ਚੈੱਕ ਕਰੋ, ਖੁੱਲੇ ਲੇਵੇ ਦੀ ਇਹ ਵੀ।
ਵੇਖੋ ਵੇਖੋ ਵੀਰ ਖਾਨ
ਆਹ ਵੇਖੋ ਵੀਰ ਜੀ, ਸੀਲ ਸਰਾਗੀ ਬੜੀ ਆ ਇਹਦੇ, ਠੰਡੀ ਬਹੁਤੀ ਠੰਡੀ ਆ।
ਵੇਖੋ।
ਠੀਕ ਹੈ ਵੀਰ ਜੀ, ਖੋਲੋ ਇਹਨੂੰ।
ਤੇ ਸੂਈ ਨੂੰ ਅੱਜ ਇਹਨੂੰ ਦਸ ਦਿਨ ਹੋ ਗਏ ਜੋ,
ਦਸ ਦਸ ਕਿਲੋ ਦੁੱਧ ਹੈਗਾ ਵੀਰ ਜੀ, ਚੱਲ ਨੌ ਹੀ ਲਾਵੇ ਵੀਰ ਕੋਈ,
ਦਸ ਕਿਲੋ ਦੁੱਧ ਤਿਆਰ। ਨਹੀਂ ਵੀਰ ਜੀ ਦਸ ਕਿਲੋ ਦੁੱਧ ਪੂਰਾ ਤਿਆਰ ਹੈ ਬਈ,
ਪੂਰਾ ਦਸ ਆ। ਆਹ ਵੇਖੋ ਵੀਰ ਜੀ, ਇਹਦਾ ਥਣ ਚੱਡਾ ਵੀ ਚੈੱਕ ਕਰੋ, ਐ ਵੀ ਇਹਦਾ ਲੇਵਾ ਪੂਰਾ ਲੱਗਾ, ਪੂਰਾ ਗਾਡਰ। ਹੌਲੀ ਖੱਤਰ, ਹੌਲੀ ਹੌਲੀ ਥੋੜੀ ਵੀਰ। ਆਹ ਵੇਖੋ ਵੀਰ ਜੀ, ਥਣ ਚੱਡਾ ਇਹਦਾ ਵੀ ਚੈੱਕ ਕਰੋ, ਬੜਾ ਸ਼ਾਨਦਾਰ ਲੱਗਾ। ਤੇ ਇਹ ਵੀ ਝੋਟੀ ਚੰਗੀ ਸਾਫ ਸੁਥਰੀ ਆ।
ਬੜੀ ਚੰਗੀ ਝੋਟੀ। ਪਹਿਲਾ ਸੂਆ ਹਰ ਛੇ ਦੰਦ।
ਛੇ ਦੰਦ ਪਹਿਲਾ ਸੂਆ। ਫੜੋ ਫੜੋ, ਕਿੱਧਰ ਚੱਲੀ, ਹੌਲੀ ਚੱਲ। ਬੜੀ ਚੰਗੀ ਇਹ ਵੀ ਝੋਟੀ ਆ ਵੀਰ ਜੀ। ਇਹ ਮੋਰਨੀ ਦਾ ਕੀ ਰੇਟ ਰੱਖਿਆ ਜੋ?
ਇਹ ਜੀ ਮੁੱਲ ਜੋ ਮਰਜ਼ੀ ਕਰੀਏ ਤੇ ਝੋਟੀ ਬਹੁਤ ਚੰਗੀ, ਨਸਲ ਝੋਟੀ ਦੀ ਬਹੁਤ ਚੰਗੀ।
ਹਾਂਜੀ, ਨਹੀਂ ਠੀਕ ਹੈ ਵੀਰ, ਨਹੀਂ ਨਸਲ ਨਸਲ ਆਪਾਂ ਕਦੇ ਮਹੀਂ ਮਾੜੀ ਨਹੀਂ ਲੈਂਦੇ ਵੀਰ ਜੀ, ਨਾਲੇ ਤੁਹਾਨੂੰ ਪਤਾ ਹੀ ਆ।
ਹਾਂਜੀ ਵਿਖਾਓ।
ਆ
ਇਹ ਮੁੱਲ ਕਰੀਏ ਪਚਾਸੀ ਅੱਸੀ, ਜਿਹੜੀ ਮੈਂ ਝੋਟੀ ਦੇ ਦੇਣੀ ਆ, ਜਿਹੜਾ ਮੇਰਾ ਵੀਰ ਯਾਦ ਕਰੇ ਝੋਟੀ ਸੱਠ ਹਜ਼ਾਰ ਦੀ ਤੋਕੜ ਵੇਚ ਦਿੱਤੀ ਇਹੋ ਜੀ, ਪਝੱਤਰ ਹਜ਼ਾਰ ਦੀ ਝੋਟੀ ਵੀਰ ਦੇਣੀ ਪਝੱਤਰ।
ਹਾਂਜੀ, ਦੇ ਹੀ ਦੇਣੀ, ਵੇਚ ਦਈਦੀ ਆ ਪਝੱਤਰ ਦੀ, ਬਿਲਕੁਲ ਜਾਇਜ਼ ਵੀਰ। ਆ ਵੇਲਾ ਸਾਫ ਸੁਥਰੀ ਵੀਰ ਜੀ ਝੋਟੀ ਆ, ਪਰ ਜਿਹੜਾ ਲੈ ਜਾਊ ਵੀਰ ਜੀ ਇਹ ਵੀ ਨਜ਼ਾਰੇ ਲਊਗਾ।
ਬਹੁਤ ਚੰਗੀ ਝੋਟੀ ਵੀਰ, ਨਜ਼ਾਰੇ ਲਊਗਾ
ਜੇ ਮੰਦਾ ਤੇ ਵੀਰ ਜੀ ਮੰਦਿਆਂ ਦਾ ਕਰਕੇ ਰੇਟ ਆ ਨਾ ਵੀਰ ਜੀ।
ਪੂਰੀ ਵੀਰ ਜੀ। ਦਸ ਕਿਲੋ ਦੁੱਧ ਝੋਟੀ ਥੱਲੇ, ਨੌ ਕਿਲੋ ਮੇਰਾ ਵੀਰ ਗਰੰਟੀ ਲੈ ਜੇ।
ਠੀਕ ਆ, ਦੱਸੋ ਵੈੜ ਦੀ ਡਿਟੇਲ ਵੀਰ ਜੀ।
ਇਹ ਵੀਰ ਜੀ ਦੂਜਾ ਸੂਆ ਵੈੜ ਸੂਈ ਆ, ਕੱਲ ਸਵੇਰ ਦੀ ਖਾ ਲਓ ਨਾੜੂ ਨਾਲ।
ਹਾਂਜੀ, ਨਾੜੂ ਨਾਲ ਵਿਖਾ ਦੇਣੇ ਵੀਰ ਜੀ, ਬ੍ਰਾਂਡਰ ਪੀਸ ਕਿੱਥੋਂ ਕੱਢ ਕੇ ਲਿਆਂਦਾ।
ਤੇ ਪਹਿਲੇ ਸੂਏ ਵੱਛੀ ਨੇ ਦੁੱਧ ਦਿੱਤਾ ਵੀਹ ਕਿਲੋ ਇਹਨੇ।
ਆਹ ਵੇਖੋ ਨਾੜੂ ਨਾਲੇ ਲਮਕਿਆ ਨਾ ਵੀਰ ਜੀ, ਆਹ ਵੇਖੋ, ਉਹ ਵਾਕਿਆ ਵੀਰ ਜੀ।
ਹਾਂਜੀ ਵੇਖੋ ਆਕੜਦੀ ਕਿ ਨਹੀਂ
ਆ ਆ ਵੇਖੋ ਗਾਂ ਵੀਰ ਜੀ, ਇੱਕ ਅੱਧੀ ਲਈ ਦੀ ਪਰ ਲਈ ਦੀ ਚੀਜ਼ ਆ,
ਅਸਲ ਵੇਖੋ ਵੇਖ
ਬਹੁਤ ਹੀ ਸ਼ਾਨਦਾਰ ਵੈੜ ਆ। ਤਾਂ ਥਣ ਚੱਡਾ ਚੈੱਕ ਕਰੋ ਕਿੱਥੇ ਕਿੱਥੇ ਲੱਗਾ ਥਣ ਕੱਲਾ ਕੱਲਾ। ਆਹ ਵੇਖੋ ਵੀਰ ਜੀ, ਠੰਡੀ ਹੈ ਫਿਰ। ਕਿੰਨਾ ਦੁੱਧ ਹੈ ਵੀਰ ਜੀ ਤਿਆਰ ਹੋ ਜੇ?
ਪੂਰੀ ਠੰਡੀ। ਹੁਣ ਇਸ ਟਾਈਮ ਪੰਦਰਾਂ ਕਿਲੋ ਬੋਲਾ ਆ।
ਪੰਦਰਾਂ ਕਿਲੋ ਬੋਲਾ ਹੀ ਹੈ ਵੀਰ ਮੇਰੇ ਆ।
ਵੈੜ ਪਹਿਲੇ ਸੂਏ ਵੈੜ ਵੀਰ ਵੀਹ ਕਿਲੋ ਵੀਹ ਲੀਟਰ ਦੁੱਧ ਦਿੱਤਾ ਵੈੜ ਨੇ।
ਪਹਿਲਾ ਹੀ ਸੂਆ ਵੀਹ ਲੀਟਰ।
ਬਾਕੀ ਮੇਰਾ ਵੀਰ ਹੁਣ ਆਪ ਅੰਦਾਜ਼ਾ ਲਾ ਲਓ ਵੀ ਬਾਈ ਦੇਣਾ ਕਿ ਪੰਜੀ ਦੇਣਾ।
ਨਹੀਂ ਆ ਵੇਖ ਲੈ ਵੀ ਕਰਤੂਤ ਤੇ ਵੇਖੋ। ਚਲ ਖੋਲੋ ਵੀਰ ਜੀ, ਤਾਂ ਆ ਵੇਖੋ ਥਣ ਚੱਡਾ ਇਹਦਾ ਵੀ ਚੈੱਕ ਕਰੋ। ਵੱਡੀ ਵੱਛੀ ਆ ਵੀਰ ਜੀ, ਨਿੱਕੀ ਨਹੀਂ ਆ। ਪਹਿਲਣ ਸੂਏ ਨੇ ਵੀਹ ਕਿਲੋ ਦੁੱਧ ਦਿੱਤਾ ਤੇ ਐਰਕਾਂ ਘੱਟੋ ਘੱਟ ਵੀ ਚੌਵੀ ਪੰਜੀ ਕਿਲੋ ਦੁੱਧ ਦਊ। ਆਹ ਵੇਖੋ ਥਣ ਚੱਡਾ ਹੈ, ਕਿਆ ਬਾਤ ਆ। ਖੁੱਲੇ ਲੇਵੇ ਦੀ ਤਾਂ ਫਿਰ ਪੂਰੀ ਧਾਕੜ ਵੈੜ ਧਾਕੜ। ਲੈ ਆਓ, ਘੁਮਾ ਲਿਓ ਵੀਰ ਜੀ, ਇੱਥੇ ਖਿਲਾ ਦਿਓ।
ਆਏ ਨਵਾਲੀ ਨਵਾਲੀ ਨਾ ਨਵਾਈ ਧੋਈ ਨਾ ਸੂਈ ਤਾਜੀ।
ਨਹੀਂ ਵੀਰ ਜੀ, ਥੱਬਾ ਪਾਈ ਫਿਰਦੀ ਆ ਤੇ। ਆਹ ਵੇਖੋ ਜੀ, ਚੈੱਕ ਕਰੋ, ਬਹੁਤ ਹੀ ਚੰਗੀ ਗਾਂ। ਜਿਹਨੂੰ ਜਿਹੜਾ ਕੋਈ ਵੈੜਾਂ ਦਾ ਸ਼ੌਕੀਨ ਆ ਵੀਰ ਮੇਰਾ ਤੇ ਲੈ ਜੇ ਤੇ ਡੱਕੇ ਡਾ ਦੂਗੀ ਡੱਕੇ। ਬ੍ਰੈਂਡਰ ਪੀਸ ਆ, ਬ੍ਰੈਂਡਰ। ਥਣ ਚੱਡਾ ਚੈੱਕ ਕਰੋ ਯਾਰ। ਇਹ ਕਿੰਨੇ ਦੀ ਦੇ ਦਈਏ ਵੀਰ ਜੀ ਵੈੜ?
ਵਿਖਾ ਵੀਰ ਵੈੜ ਮਗਰੋਂ ਵੀ
ਨਹੀਂ ਬੜੀ ਸਿਰਾ ਸਿਰਾ ਐਂਡ ਐਂਡ ਵੀਰ, ਠੰਡੀ ਫਿਰ ਠੀਕ ਆ।
ਠੰਡੀ ਸੀ। ਮੁੱਲ ਵਸ਼ੀ ਦੇ ਵਿੱਚ ਹੈਗੀ ਸੱਤਰ ਪਝੱਤਰ ਹਜ਼ਾਰ ਦੀ।
ਹਾਂਜੀ, ਇੰਨੇ ਦੀ ਹੈਗੀ ਆ ਬਸ।
ਤੇ ਬਾਕੀ ਮੇਰਾ ਵੀਰ ਚਾਹੇ ਕੋਈ ਡੰਗਰ ਡੇਅਰੀ ਵਾਲਾ ਭਾਵੇਂ ਲੈ ਜੇ, ਕੋਈ ਦੁੱਧ ਦਾ ਜਿਹੜਾ ਕੰਮ ਹੈ ਫਾਰਮ ਵਾਲਾ ਲੈ ਜੇ, ਤੇ ਡੱਗੇ ਡੱਕਰ ਵੱਡਾ ਕਹਿਣ ਦੁੱਧ ਭਰਦਾ ਕਰਨਗੇ।
ਫਾਰਮ ਵਾਲਾ ਲੈ ਲੈ ਜੀ। ਨਹੀਂ ਗਾਂ ਗਾਂ ਆ ਵੀਰ।
ਮੁੱਲ ਜੋ ਮਰਜ਼ੀ ਕਰੀਏ ਵੀਰ ਜੀ, ਹਾਂ ਆਪਣਾ ਵੈੜ ਬਾਹਠ ਹਜ਼ਾਰ ਦੀ ਦਿੱਤਾ, ਬਿਲਕੁਲ ਜਾਇਜ਼ ਬਾਹਠ ਹਜ਼ਾਰ ਦੀ ਵਸੀ ਦਿੱਤਾ।
ਹਾਂਜੀ ਠੀਕ ਹੈ, ਬਿਲਕੁਲ ਜਾਇਜ਼ ਆ ਵੀਰ। ਨਹੀਂ ਵੀ ਠੀਕ ਹੈ ਵੀਰ, ਬਿਆਹਠ ਹਜ਼ਾਰ ਦੀ ਵੀਰਾਂ ਦਾ ਤਾਂ ਇੱਧਰ ਜਿਹੜਾ ਲੈ ਗਿਆ ਵੀਰ ਪਸਮਾ ਪਾਤਾ ਤੇ ਫਿਰ ਵੇਖੋ। ਨਹੀਂ ਠੀਕ ਹੈ ਵੀਰ, ਅਸਲ ਅਸਲ
ਇੱਕ ਵੀਰ ਜੀ ਆਪਣੇ ਕੋਲ ਮੈਂ ਹੋਰ ਸੂਈ,
ਇੱਕ ਆ ਵੀ ਸੱਜਰ ਹੀ ਹੈ ਨਾ ਵੀ।
ਇਹ ਵੀ ਨੀਲੀ ਰਾਵੀ ਤੇ ਮੈਂ ਆ, ਤੇ ਰਾਤੀ ਸੂਈ ਕੱਟਾ ਦਿੱਤਾ ਮਗਰ,
ਹਾਂਜੀ ਪਾਕਿਸਤਾਨੀ ਆ ਕੱਟਾ ਦਿੱਤਾ, ਰਾਤ ਦੀ ਸੂਈ ਆ ਤੇ ਇਹਦਾ ਵੀ ਥਣ ਚੱਟ ਆ ਚੰਗੀ ਹੈ ਨਾ ਇਹ ਵੀ। ਮੈਂ ਆਹ ਵੇਖ ਲਓ ਬਿੱਲੀਆਂ ਅੱਖਾਂ ਤੇ ਨੀਲੀ ਦੀ ਮੈਂ ਵੀਰ ਜੀ।
ਬਹੁਤ ਚੰਗੀ ਮੈਂ ਦੁੱਧ ਵਾਲੀ,
ਇਹ ਆਈ ਹਰੇ ਤਾਜੀ ਸੂਈ, ਇਹਨੂੰ ਨਵਾਇਆ ਨੁਵਾਇਆ ਨਹੀਂ ਹਰੇ ਤੇ ਪਰ ਚੰਗੀ ਸਾਫ ਸੁਥਰੀ ਹੈ ਨਾ।
ਬਹੁਤ ਚੰਗੀ ਵੀਰ ਮੈਂ,
ਬੱਗੀ ਨਾਸ ਦੀ ਵੀਰ ਜੀ, ਆ ਵੇਖੋ ਬੱਗੀ ਨਾਸ ਤੇ ਚਿੱਟੀਆਂ ਅੱਖਾਂ ਗੁਲਾਬੀ।
ਠੰਡੀ ਬਹੁਤ। ਮੈਂ ਇਹ ਵੀਰ ਜੀ ਸੂਈ ਸੂਜ ਆਈ ਮੈਂ ਥੋੜੀ ਜੀ, ਦੋ ਚਾਰ ਦਿਨ ਸਾਂਭਾਂਗੇ ਮੈਂ ਵੀਰ ਨਾਲ।
ਹਾਂਜੀ ਹਾਂਜੀ ਸਾਂਭਾਂਗੇ ਠੀਕ ਹੈ, ਨਹੀਂ ਤਾਂ ਜੇ ਵੇਗੀ ਠੀਕ ਹੈ, ਨਹੀਂ ਤਾਂ ਸਾਂਭ ਕੇ ਦੇ ਦਾਂਗੇ ਵੀਰ ਨੂੰ। ਤੇ ਆਹ ਵੇਖੋ ਥਣ ਚੱਡਾ ਚੈੱਕ ਕਰੋ। ਇਹ ਵੀ ਦੁੱਧ ਵੀਰ ਜੀ ਬਾਰਾਂ ਕਿਲੋ ਦੇ ਦੂ ਨਾ ਰਮਾਨ।
ਬਾਰਾਂ ਕਿਲੋ ਤੇ ਪਹਿਲੇ ਸੂਏ ਦਸ ਕਿਲੋ ਦੁੱਧ ਦਿੱਤਾ ਵੀਰ ਜੀ।
ਪਹਿਲਾਂ ਨੇ ਬਾਰਾਂ ਦਿੱਤਾ।
ਬਾਕੀ ਵੀਰ ਜੀ ਦਸ ਕਿਲੋ ਪਹਿਲੇ ਸੂਏ ਜਿਹੜੇ ਵੀਰਾਂ ਕੋਲ ਪਸ਼ੂ ਲਿਆਈ ਦੇ ਨਾ, ਸਾਰਾ ਕੁਝ ਪੁੱਛੀਦਾ ਵੀ ਕਿੰਨਾ ਕਿੰਨਾ ਦੁੱਧ ਦਿੱਤਾ।
ਹਾਂਜੀ ਹਾਂਜੀ
ਆਂਦੇ ਪਹਿਲੇ ਸੂਏ ਝੋਟੀ ਨੇ ਦਸ ਕਿਲੋ ਦੁੱਧ ਦਿੱਤਾ, ਪੁੱਛ ਕੇ ਲਈਦਾ ਜੀ।
ਪੁੱਛ ਕੇ ਲਈਦਾ ਡੰਗਰ।
ਇਹ ਹਾਂ ਦਾ ਨਾਮ ਮੈਂ ਬਿਆਸੀ ਹਜ਼ਾਰ ਦੀ ਦੇਵਾਂ, ਬਿਆਸੀ ਬਿਲਕੁਲ ਜਾਇਜ਼ ਵੀਰ ਮੈਂ ਵੇ।
ਇਹ ਕਿੰਨੇ ਦੇ ਦੀ? ਬਿਆਸੀ ਦੀ, ਬਿਲਕੁਲ ਜਾਇਜ਼ ਵੀਰ। ਬਿਆਸੀ ਹਜ਼ਾਰ ਦੀ ਵੀਰਾਂ ਦਾ ਤਾਂ ਬਿਲਕੁਲ ਜਾਇਜ਼ ਆ ਵੀਰ, ਬਿਲਕੁਲ ਜਾਇਜ਼।
ਇਹੋ ਵੀਰ ਜੀ ਆਪਣੇ ਕੋਲ ਪਸ਼ੂ ਆ, ਤੇ ਬਾਕੀ ਮੇਰਾ ਵੀਰ ਆਓ ਚਵਾਈ ਕਰੋ, ਪਾਸ ਕਰੋ।
ਠੀਕ ਹੈ ਵੀਰ ਜੀ। ਹਾਂਜੀ
ਥਣਾ ਦੀ ਵੀਰ ਜੀ ਸਾਡੀ ਗਰੰਟੀ, ਇੱਕ ਧਾਰ ਦਾ ਵੀ ਫਰਕ ਹੋਵੇ ਨਾ, ਬਿਨਾਂ ਪੁੱਛੇ ਤਾਂ ਮੈਂ ਇੱਥੇ ਲੱਦ ਕੇ ਲਿਆਵੇ, ਆਪਣੇ ਪੈਸੇ ਲੈ ਜੇ।
ਹਾਂਜੀ ਚਲੋ ਠੀਕ ਹੈ।
ਥਣ ਪਿਛਾ ਮਾਰੇ ਮਈ, ਦੁੱਧ ਤੁਹਾਡੀ ਸੇਵਾ ਦਾ, ਬਾਕੀ ਜਿੰਨਾ ਜਿੰਨਾ ਅਸੀਂ ਦੁੱਧ ਕਿਹਾ ਦੁੱਧ ਤਿਆਰ ਹੈ।
ਹਾਂਜੀ ਚਲੋ ਠੀਕ ਹੈ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।